Hey friends, Radhe Radhe, welcome to my new vlog ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਤੇ ਹੋ ਗਈ ਹੈ ਸਵੇਰ ਤੇ ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਲੋ ਮਹਾਰਾਣੀ ਦੀ ਜਗਾ ਲਈ ਇੱਥੇ ਜੋਤ ਬੱਤੀ। ਤੇ ਕੇਸ਼ਵ ਜੀ ਸਾਰੀ ਰਾਤ ਸੁੱਤੇ ਤਾਂ ਨਹੀਂ ਸੀ, ਬਟ ਹੁਣ ਇਹਨਾਂ ਨੂੰ ਨਵਾ ਕੇ, ਲੋ ਜੀ, ਇਹਨਾਂ ਨੂੰ ਨਵਾ ਕੇ ਦੇ ਦਿੱਤਾ ਦੁੱਧ। ਦੁੱਧ ਪੀ ਕੇ ਹੁਣ ਲੋ ਜੀ। ਤੇ ਫਰੈਂਡਸ, ਅਸੀਂ ਚੱਲੇ ਆ ਹੁਣ ਗੁੱਗਾ ਪੂਜਣ। ਅੱਜ ਆ ਗੁੱਗਾ ਪੂਜਨ। ਤੇ ਬਾਕੀ ਚਲੋ ਜੋਤ ਬੱਤੀ ਕਰ ਲਈ ਹੈ, ਹੁਣ ਚੱਲੇ ਆ ਅਸੀਂ ਮੰਦਰ। ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਕੰਟੀਨਿਊ ਚੱਲੇਗਾ ਤੁਹਾਡੇ ਨਾਲ ਵਲੌਗ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੋਣਗੇ ਤੇ ਬਣੇ ਰਹੋ ਵਲੌਗ ਦੇ ਨਾਲ। ਫਿਰ ਅਸੀਂ ਧੋ ਲਿਆ ਡੋਲੂ, ਡੋਲੂ ਚ ਪਾਣਾ ਹਜੇ ਦੁੱਧ ਤੇ ਬਾਕੀ ਆਟਾ ਅਸੀਂ ਪਾ ਲਿਆ ਹੋਇਆ। ਤੇ ਇਹ ਲੈਣ ਗਏ ਹੋਏ ਨੇ ਗੁੜ ਤੇ ਦੁੱਧ ਲੈਣ ਗਏ ਨੇ, ਲੈ ਕੇ ਆਉਂਦੇ ਨੇ ਤੇ ਫਿਰ ਚਲਦੇ ਹਾਂ ਅਸੀਂ ਮੰਦਰ ਤੇ ਮਿਲਦੇ ਹਾਂ ਤੁਹਾਨੂੰ ਮੰਦਰ ਜਾ ਕੇ। ਅਸੀਂ ਤੁਰ ਪਏ ਮੰਦਰ ਵੱਲ ਨੂੰ ਤੇ ਮੰਦਰ ਦੇ ਅੱਧ ਤੱਕ ਪਹੁੰਚਿਆ ਤੇ ਬਾਰਿਸ਼ ਚੈੱਕ ਕਰੋ, ਬਹੁਤ ਬਾਰਿਸ਼ ਪੈਂਦੀ ਪਈ ਹੈ। ਤੇ ਅਸੀਂ ਖੜੇ ਆ ਇੱਧਰ ਹਰਿਆਲੀ ਦੇ ਬੂਟਿਆਂ ਦੇ ਵਿੱਚ ਤੇ ਆ ਦੇਖੋ ਸਾਰੇ ਗਿੱਲੇ ਹੋ ਗਏ ਨੇ, ਹਨਾ। ਤੇ ਬਾਈਕ ਲਾਤੀ ਇੱਥੇ ਤੇ ਸਮਾਨ ਰੱਖਿਆ ਸੀ ਇੱਥੇ ਥੜੀ ਦੇ ਉੱਤੇ। ਤੇ ਹੁਣ ਬਾਰਿਸ਼ ਰੁਕਦੀ ਹੈ ਤੇ ਫਿਰ ਥੋੜਾ ਜਿਹਾ ਜਾਣਾ, ਨਹੀਂ ਤਾਂ ਹੋ ਜਾਣਾ ਸਾਰਾ ਗਿੱਲਾ ਸੀ। ਤੇ ਸਾਹਮਣੇ ਪਾਰਕ ਹੈ। ਹੈਂ? ਨਹੀਂ, ਬਹੁਤ ਤੇਜ਼ ਆ, ਰੁਕ ਜਾਓ ਜੇ। ਨਹੀਂ, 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 ਤੁਸੀਂ ਰੁਕ ਜਾਓ।
ਉਹ ਕੁਛ ਨਹੀਂ, ਗਿੱਲੇ ਹੁੰਦੇ ਆ।
ਨਹੀਂ, ਮੈਂ ਤਾਂ ਗਿੱਲੀ ਹੋਈ ਨਾ, ਮੇਰੇ ਵਾਲ ਗਿੱਲੇ ਹੋ ਜਾਣੇ ਨੇ। ਤੇ ਚਲੋ ਫਰੈਂਡਸ, ਬਣੇ ਰਹੋ ਵਲੌਗ ਦੇ ਨਾਲ, ਤੇ ਮਿਲਦੇ ਆ ਮੰਦਰ ਜਾ ਕੇ। ਤੇ ਲੋ ਜੀ, ਅਸੀਂ ਆ ਗਏ ਇੱਥੇ ਆਪਣੇ ਮੰਦਰ। ਜਿੱਦਾਂ ਹੀ ਅਸੀਂ ਮੰਦਰ ਆਏ ਤੇ ਲਾਈਨ ਦੇਖੋ, ਮਾਈ ਗੋਡ, ਇੰਨੀ ਲੰਬੀ ਲਾਈਨ। ਇਹ ਸਾਰਾ ਮੈਨੂੰ ਲੇਟ ਨਾ ਇਹਨਾਂ ਨੇ ਕੀਤਾ, ਜੇ ਜਲਦੀ ਆ ਜਾਂਦੇ ਨਾ, ਫਿਰ ਨਹੀਂ ਇੰਨੀ ਲੰਬੀ ਲਾਈਨ 'ਚ ਖੜੇ ਹੋਣਾ ਪੈਣਾ ਸੀ। ਤੇ ਪਰ ਕਹਿੰਦੇ ਖੜੇ ਵੀ ਮੈਂ ਲਾਈਨ 'ਚ ਹੀ ਹੋਣਾ, ਤੇ ਇੱਥੇ ਥੱਕ ਕੇ ਬਹਿ ਗਏ। ਕਹਿੰਦੇ ਮੇਰਾ ਲੱਕ ਦੁਖਣ ਲੱਗ ਪਿਆ, ਹੁਣ ਤੂੰ ਲਾਈਨ 'ਚ ਖੜੀ ਹੋ ਤੇ ਬਾਅਦ 'ਚ ਜੇ ਤੂੰ ਥੱਕ ਜਾਏਂਗੀ ਫਿਰ ਬਹਿ ਜਾਈਂ। ਤੇ ਇੱਧਰ ਬਾਰਿਸ਼ ਇੰਨੀ ਤੇਜ਼ ਆ ਲੱਗ ਪਈ ਸੀ ਨਾ, ਬਹੁਤ ਜ਼ਿਆਦਾ। ਪਰ ਭਗਤ ਦੇਖ ਲਓ, ਜਿਨ੍ਹਾਂ ਨੇ ਆਉਣਾ ਉਹ ਤਾਂ ਵੀ ਆਈ ਜਾਂਦੇ ਪਏ ਨੇ। ਇੱਥੇ ਫੇਰ ਥੱਕ ਕੇ ਥੱਲੇ ਬਹਿ ਗਏ ਤੇ ਵਾਰੀ ਸਾਡੀ ਆਉਣ ਹੀ ਵਾਲੀ ਸੀ। ਤੇ ਇੱਧਰ ਮੈਂ ਸਾਰਿਆਂ ਦੇ ਕਰਵਾਏ ਦਰਸ਼ਨ ਤੇ ਕਰ ਲਓ। ਤੇ ਇੱਧਰ ਸਾਡੀ ਜਿੱਦਾਂ ਹੀ ਵਾਰੀ ਆ ਗਈ ਤੇ ਨਾਲ ਹੀ ਉੱਠ ਕੇ ਖੜੇ ਹੋ ਗਏ ਨੇ ਤੇ ਟੇਕਿਆ ਮੱਥਾ। ਤੇ ਬਾਕੀ ਅਸੀਂ ਵੀਡੀਓ ਨਹੀਂ ਬਣਾ ਸਕੇ ਅੰਦਰ ਦੀ। ਤੇ ਇੱਥੇ ਮੈਂ ਜਗਾਈ ਧੂਫ ਤੇ ਅੰਦਰ ਫੋਨ ਅਲਾਊਡ ਨਹੀਂ ਸੀ, ਜਿਹਦੇ ਕਰਕੇ ਮੈਂ ਵੀਡੀਓ ਨਹੀਂ ਬਣਾ ਸਕੀ। ਬਾਕੀ ਚਲੋ ਸਾਰੀ ਜੋ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਤੇ ਇੱਥੇ ਅਸੀਂ ਆ ਗਏ ਮੰਦਰੋਂ ਦੀ ਅੰਦਰ, ਮੰਦਰ 'ਚ ਬੈਠੇ ਹਾਂ। ਬਾਰਿਸ਼ ਤੇਜ਼ ਸੀ ਤੇ ਖਾਧਾ ਥੋੜਾ ਜਿਹਾ ਪ੍ਰਸ਼ਾਦ।
ਤੇ ਅਸੀਂ ਆ ਗਏ ਮੰਦਰ ਤੋਂ ਹੋ ਕੇ, ਕਾਫੀ ਦੇਰ ਉੱਥੇ ਬੈਠੇ ਤੇ ਬਾਰਿਸ਼ ਨਹੀਂ ਰੁਕੀ, ਤੇ ਜਿੱਦਾਂ ਹੀ ਘਰ ਪਹੁੰਚ ਗਏ ਤੇ ਬਾਰਿਸ਼ ਵੀ ਰੁਕ ਗਈ। ਆ ਕੇ ਨਹਾਤੇ, ਨਹਾ ਕੇ ਕੱਪੜੇ ਕੀਤੇ ਚੇਂਜ, ਤੇ ਫਿਰ ਮੈਂ ਕਿਹਾ ਕਿਉਂ ਨਾ ਅੱਜ ਬਾਰਿਸ਼ ਕੇ ਮੌਸਮ ਮੇਂ, ਪਰ ਤਾਂ ਗਾਣਾ ਬਣ ਗਿਆ, तन्हाई के आलम में मैं तुझको भगा लाया, बोतल भी साथ लाया। ਤੇ ਇੱਧਰ ਬਣ ਗਏ ਸਾਡੇ ਬਹੁਤ ਪਿਆਰੇ ਬ੍ਰੈਡ ਪੀਸ, ਸੇਮ ਬਾਜ਼ਾਰ ਵਰਗੇ। ਦੇਖੋ, ਇਹਦੇ ਵਿੱਚ ਫਿਲਿੰਗ ਕੀਤੀ ਹੋਈ ਮੈਂ ਆਲੂ ਦੀ। ਤੇ ਇੱਧਰ ਤੁਹਾਨੂੰ ਦਿਖਾ ਦਿੰਦੀ ਹਾਂ ਇੱਕ ਵਾਰੀ। ਆਲੂ ਥੋੜੇ ਥੋੜੇ ਪੈਂਦੇ ਪਏ ਨੇ ਕਿਉਂਕਿ ਬਹੁਤ ਭਾਰਾ ਹੋ ਜਾਣਾ ਹੈ। ਤੇ ਇਹਦੇ ਉੱਤੇ ਰੱਖਦੇ ਹਾਂ ਦੂਸਰਾ। ਤੇ ਇੱਧਰ ਕਰ ਲਿਆ ਹੋਇਆ ਅਸੀਂ ਆਪਣਾ ਮਿਕਸਰ। ਤੇ ਓਹੋ, ਪਾਪਾ ਕਹਿੰਦੇ ਹਜੇ ਹੋਰ ਬਰਾਊਨ ਕਰ। ਮੈਂ ਆਈ ਪਾਪਾ ਨੂੰ ਦੇ ਕੇ ਹੈ। ਸ਼ਾਇਨ, ਉਹ ਕਿੱਥੇ ਹੈ?
ਕੀ? What?
ਤੇ ਲੋ ਜੀ, ਚਲੀਏ ਦੇਣ, ਤੇ ਬਾਅਦ ਵਿੱਚ ਦੇਖਦੇ ਆ ਪੂੜੀਆਂ ਖਾਣੀਆਂ ਕਿ ਕੀ ਖਾਣੀ ਹੈ। ਹਾਂਜੀ, ਤੇ ਲੋ ਫਰੈਂਡਸ, ਇੱਥੇ ਆ ਗਈ ਸਾਡੀ ਪੂੜੀਆਂ। ਤੇ ਰਾਤੀ ਜਿਹੜੀ ਕੇਸ਼ਵ ਜੀ ਦੀ ਵਾਸਤੇ ਆਲੂ ਛੋਲੇ ਪੂੜੀਆਂ ਬਣਾਏ ਸੀ ਉਹ, ਤੇ ਇੱਧਰ ਆ ਕੇ ਬਣਾਏ ਜਿਹੜੇ ਬ੍ਰੈਡ ਪੀਸ। ਤੇ ਫੀਲਿੰਗ ਚੈੱਕ ਕਰੋ, ਨਾਲ ਆ ਗਈ ਚਾਹ। ਤੇ ਅੱਜ ਦਾ ਸਾਡਾ ਸਵੇਰ ਦਾ ਨਾਸ਼ਤਾ ਹੁੰਦਾ ਪਿਆ। ਉੱਪਰ ਟਾਈਮ ਦੇਖ ਲਓ, ਐ ਹੱਥ ਨਾਲ ਉੱਪਰ ਨਹੀਂ ਜਾਂਦਾ। ਤੇ 1:30 ਵੱਜ ਗਏ ਨੇ, 1:30 ਵਜੇ ਸਾਡਾ ਹੁੰਦਾ ਪਿਆ ਸਵੇਰ ਦਾ ਨਾਸ਼ਤਾ। ਤੇ ਰਾਤੀ ਨਾ ਮਜ਼ਾ ਨਹੀਂ ਆਇਆ ਪੂੜੀਆਂ ਖਾਣ ਦਾ, ਕਿਉਂਕਿ ਅਸੀਂ ਲੰਗਰ ਖਾਣਾ ਸੀ, ਮਜ਼ਾ ਆਉਂਦਾ ਲੰਗਰ ਖਾਣ ਦਾ। ਤੇ ਬਸ ਉਹੀ ਲੰਗਰ ਦੇ ਚੱਕਰ 'ਚ ਰਾਤੀ ਇਹਨਾਂ ਨੂੰ ਪੂੜੀਆਂ ਖਵਾਤੀਆਂ, ਕੇਸ਼ਵ ਜੀ ਨੂੰ ਭੋਗ ਲਵਾਤਾ ਸੀ ਪੂੜੀਆਂ ਦਾ, ਆਲੂ ਪੂੜੀਆਂ ਦਾ। ਤੇ ਹੁਣ ਮੈਂ ਕਿਹਾ ਕਿਉਂ ਨਾ ਅਸੀਂ ਬਣਾ ਲਈਏ ਪੂੜੀਆਂ। ਤੇ ਇਹਨਾਂ ਨੇ ਕਿਸੇ ਨੇ ਹਜੇ ਖਾਧੀ ਨਹੀਂ, ਇਹਨਾਂ ਨੇ ਸਿਰਫ ਬ੍ਰੈਡ ਪੀਸ ਖਾਧੇ ਨੇ। ਤੇ ਮੈਂ ਕਿਹਾ ਜੇ ਬ੍ਰੈਡ ਪੀਸ ਦੋ ਜਿੰਨੇ ਵੀ ਖਾਓ ਇਹ ਖਾਵਾਂਗੀ, ਬਾਕੀ ਖਾਈਏ ਦੇਖੋ ਪੂੜੀਆਂ। ਤੇ ਚਲੋ ਬਨੇ ਰਹੋ ਵਲੌਗ ਦੇ ਨਾਲ। ਤੇ ਲੋ ਜੀ, ਇੱਧਰ ਖਾ ਲਈ ਮੈਂ ਸਾਰੀ ਆਪਣੀ ਰੋਟੀ। ਤੇ ਜਿੱਦਾਂ ਮੈਂ ਤੁਹਾਨੂੰ ਦਿਖਾਏ ਸੀ, ਮੈਂ ਆਪਣੇ ਵਾਸਤੇ ਦੋ ਬ੍ਰੈਡ ਪੀਸ ਲਿਆਈ ਸੀ ਤੇ ਦੋ ਪੂੜੀਆਂ ਲੈ ਕੇ ਆਈ ਸੀ। ਤੇ ਪੂੜੀਆਂ ਖਾਣ ਤੋਂ ਬਾਅਦ ਇਹਦੀ ਮੈਂ ਸਿਰਫ ਇੱਕੋ ਬਾਈਟ ਆ ਦੇਖੋ ਲਿੱਤੀ ਹੈ, ਭਾਰਾ ਬਹੁਤ ਜ਼ਿਆਦਾ ਹੈ। ਤੇ ਬਸ ਇੰਨਾ ਕੁ ਹੀ ਮੇਰੇ ਕੋਲ ਖਾ ਹੋਇਆ, ਟੇਸਟ ਹੀ ਕੀਤਾ ਬਸ ਮਾੜਾ ਜਿਹਾ। ਤੇ ਮੇਰੇ ਕੋਲ ਭਾਰੀ ਚੀਜ਼ ਨਹੀਂ ਖਾ ਹੁੰਦੀ। ਪੂੜੀਆਂ ਖਾਧੀਆਂ, ਬਹੁਤ ਟੇਸਟੀ, ਮਜ਼ਾ ਆ ਗਿਆ। ਤੇ ਇਹਨਾਂ ਨੇ ਨਾ ਅੱਜ ਮੈਨੂੰ ਕਰਤਾ ਮੰਦਰ ਜਾਣ ਤੋਂ ਲੇਟ, ਹਨਾ। ਇਹਨਾਂ ਨੂੰ ਮੈਂ ਕਦੋਂ ਦੀ ਕਹੀ ਜਾਂਦੀ ਆ, ਚੱਲੋ, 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 ਤੇ ਜਾ ਕੇ ਬਾਹਰ ਪਤਾ ਨਹੀਂ ਕਿਹੜੀਆਂ ਕਹਾਣੀਆਂ ਪਾਣ ਬਹਿ ਗਏ। ਹੁਣ ਕਰੋ ਮੂੰਹ ਉੱਪਰ, ਹੱਸ ਕੇ ਦਿਖਾਉਂਦੇ ਅੱਗੋਂ। ਨਹੀਂ, ਕਮ ਸੇ ਕਮ ਬੰਦਾ ਪਹਿਲਾਂ ਜਿਹੜਾ ਕੰਮ ਕਰਨ ਵਾਲਾ ਉਹ ਕਰੋ, ਮੰਦਰ ਜਾਣ ਦਾ ਕੰਮ। ਮੀਂਹ ਵਿੱਚ ਮੈਨੂੰ ਇਹ ਲੈ ਕੇ ਗਏ ਨੇ ਮੰਦਰ। ਮੈਨੂੰ ਕਹਿੰਦੇ ਹੌਲੀ ਹੌਲੀ, ਕੋਈ ਗੱਲ ਨੀ, ਪਰ ਮੀਂਹ ਹੌਲੀ ਹੌਲੀ ਹੈ। ਹੌਲੀ ਹੌਲੀ ਕਰਦੇ ਕਰਦੇ ਇੰਨਾ ਤੇਜ਼ ਪੈ ਗਿਆ, ਸਾਰੀ ਗਿੱਲੀ ਉੱਥੇ ਮੈਂ। ਉਹਦਾ ਰੱਬ ਬੋਲੋ, ਇੰਨੇ ਇੰਨੇ ਵੱਡੇ ਪੱਖੇ ਲੱਗੇ ਹੋਏ ਸੀ ਤੇ ਸਾਰੇ ਕੱਪੜੇ ਸੁੱਕ ਗਏ। ਉਸ ਤੋਂ ਬਾਅਦ ਆਂਦੇ ਹੋਏ ਆ ਤੇ ਮੈਨੂੰ ਇੱਦਾਂ ਲੈ ਕੇ ਆਏ ਨੇ, ਇੱਦਾਂ ਜਿੱਦਾਂ ਨਹਾਉਂਦੇ ਨਹਾਉਂਦਿਆਂ ਨੂੰ।
ਹਾਏ, ਹਜੇ ਤਾਂ ਮੈਂ ਉਹ ਬ੍ਰੈਡ ਪੀਸ ਨਹੀਂ ਖਾਧੇ ਤੇ ਮੇਰੀ ਹੋ ਗਈ ਬੱਸ। ਤੇ ਇੱਧਰ ਸਾਡੇ ਕੇਸ਼ਵ ਜੀ, ਇਹਨਾਂ ਨੂੰ ਬ੍ਰੈਡ ਪੀਸ ਦਾ ਕਰਵਾਤਾ ਅਸੀਂ ਨਾਸ਼ਤਾ।
ਸਵਾ ਨਾ ਸਾਰੀ ਰਾਤ।
ਨਾ, ਹੁਣ ਥੋੜ੍ਹੀ ਦੇਰ ਸਵਾ ਦੇਣਾ ਇਹਨਾਂ ਨੂੰ। ਦੁਪਹਿਰ ਪੈ ਗਈ ਨਾ, 2 ਵਜੇ ਵੱਜ ਗਏ ਪੂਰੇ, 2 ਵਜੇ ਸਵਾਨੀ ਆ। ਤੇ ਕਿਉਂਕਿ ਬਹਿ ਬਹਿ ਕੇ ਥੱਕ ਗਏ ਹੁਣੇ, ਇਸ ਕਰਕੇ ਬਸ ਹੋਰ ਥੋੜ੍ਹੀ ਦੇਰ ਰਹਿ ਗਈ, 15 ਕੁ ਮਿੰਟ ਰਹਿ ਗਏ ਨੇ, ਫਿਰ ਇਹਨਾਂ ਨੂੰ ਮੈਂ ਸਵਾਨੀ ਆ। ਸਵਾ ਕੇ ਫਿਰ ਉਠਾਵਾਂਗੀ ਇੱਕੋ ਵਾਰੀ 6 ਵਜੇ। 4 ਘੰਟੇ, ਸੋਰੀ, ਕਿੰਨੇ, 4 ਘੰਟੇ ਹੋ ਗਏ ਨਾ, 4 ਘੰਟੇ ਸੋ ਜਾਣ, ਥਕਾਵਟ ਦੂਰ ਹੋ ਜਾਣੀ ਹੈ। ਬਹਿ ਬਹਿ ਕੇ ਬਸ ਸਾਡੀ ਹੋ ਜਾਂਦੀ ਤੇ ਉਹ ਫਿਰ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ ਤੇ ਮਿਲਦੇ ਹਾਂ ਤੁਹਾਨੂੰ ਫੇਰ। ਤੇ ਲੋ ਜੀ, ਹੋ ਗਈ ਹੈ ਸ਼ਾਮ, ਅਸੀਂ ਗਏ ਸੀ ਸੋ ਥੋੜ੍ਹੀ ਦੇਰ ਤੇ ਮੈਂ ਕਿਹਾ ਕਿਉਂ ਨਾ ਥੋੜ੍ਹੀ ਦੇਰ ਸੋ ਹੀ ਜਾਈਏ, ਕਿਉਂਕਿ ਰਾਤੀ ਵੀ ਬਹੁਤ ਲੇਟ ਸੁੱਤੇ ਸੀ ਤੇ ਨੀਂਦ ਆਈ ਹੋਈ ਸੀ ਤੇ ਅਸੀਂ ਸੋ ਗਏ। ਤੇ ਉੱਠ ਕੇ ਪੀਤੀ ਚਾਹ, ਚਾਹ ਪੀ ਕੇ ਹੋ ਗਿਆ ਬਿਲਕੁਲ ਫ੍ਰੀ, ਹੁਣ ਕੁਝ ਵੀ ਨਹੀਂ ਕਰਨ ਵਾਲਾ। ਤੇ ਇੱਧਰ ਪਾਈ ਹੋਈ ਅਸੀਂ ਸੁਸਤੀ, ਸੱਚੀ ਸੁਸਤੀ ਪਈ ਹੋਈ ਹੈ ਸਾਨੂੰ ਪੂਰੀ। ਤੇ ਇੱਧਰ ਮੇਰਾ ਮੰਦਰ ਚੈੱਕ ਕਰੋ, ਅਜੇ ਤੱਕ ਬਲੂਨ ਲੱਗੇ ਹੋਏ ਨੇ, ਹਨਾ। ਤੇ ਚਲੋ ਫਰੈਂਡਸ, ਥੋੜ੍ਹਾ ਜਿਹਾ ਲੇਟ ਕੇ ਉਸ ਤੋਂ ਬਾਅਦ ਕਰੀਏ ਰੋਟੀ ਪਾਣੀ ਦਾ। ਰੋਟੀ ਪਾਣੀ ਦਾ ਹਜੇ ਕੁਛ ਸਮਝ ਨਹੀਂ ਹੈ ਕੀ ਖਾਣਾ ਹੈ। ਰਾਤੀ ਬਣਾਏ ਸੀ ਅਸੀਂ ਛੋਲੇ ਤੇ ਉਹ ਕਿਸੇ ਨੇ ਵੀ ਨਹੀਂ ਖਾਧੇ ਸੀ ਰਾਤੀ। ਤੇ ਸਵੇਰੇ ਜਿੱਦਾਂ ਕਿ ਤੁਹਾਨੂੰ ਦੱਸਤਾ ਸੀ, ਮੈਂ ਹੀ ਖਾਧੀਆਂ ਚਨਿਆਂ ਨਾਲ ਪੂੜੀਆਂ, ਇਹਨਾਂ ਨੇ ਤਾਂ ਕੁਛ ਖਾਧਾ ਨਹੀਂ। ਤੇ ਹੁਣ ਦੇਖਦੇ ਹਾਂ ਕੀ ਬਣਾਉਣਾ ਹੈ। ਤੇ ਇਹ ਵੀ ਬੜਾ ਪੰਗਾ ਰੋਜ਼ ਦਾ ਸਬਜ਼ੀ ਬਣਾਉਣ ਦਾ। ਤੇ ਇੱਕ ਦਿਲ ਕਰਦਾ ਇੱਕ ਲਿਸਟ ਬਣਾਵਾਂ ਪੂਰੇ ਮਹੀਨੇ ਦੀ, ਉਹੀ ਰੂਟੀਨ ਨਾਲ ਚੱਲੀ ਜਾਵਾਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਬਟ ਚਲੋ ਬਣੇ ਰਹੋ ਵਲੋਗ ਨਾਲ। ਫਰੈਗਨੈਂਸ ਪਤਾ ਨਹੀਂ ਕਿੱਥੋਂ ਆਉਂਦੀ ਪਈ ਇੰਨੀ ਸੋਹਣੀ, ਪਤਾ ਨਹੀਂ ਕਾਹਦੀ ਆਉਂਦੀ ਪਈ ਹੈ। ਤੇ ਦੇਖਦੇ ਹਾਂ ਕੀ ਬਣਾਉਣਾ ਹੈ। ਹਾਂਜੀ, ਤੇ ਇੱਧਰ ਲਓ ਜੀ, ਮੇਰੀ ਧੀ ਨੇ ਬਣਾਇਆ ਆਪਣੇ ਵਾਲਾਂ ਤੇ ਲਾਉਣ ਵਾਲਾ ਤੇਲ। ਵਿੱਚ ਪਾਏ ਨੇ ਪਿਆਜ਼, ਸਰੋਂ ਦਾ ਤੇਲ, ਨਾਲ ਮੇਥਰੇ ਪਾ ਕੇ ਬਣਾਇਆ ਆਪਣਾ ਤੇਲ। ਫਰੈਗਨੈਂਸ, ਮੈਂ ਕਹਿੰਦੀ ਵੀ ਨਾ ਫਰੈਗਨੈਂਸ ਕਿੱਥੋਂ ਆਉਂਦੀ ਪਈ ਇੰਨੀ ਸੋਹਣੀ, ਐ ਆਉਂਦੀ ਵੀ ਸੀ ਮੇਥਰਿਆਂ ਦੀ ਤੇ ਪਿਆਜ਼ਾਂ ਦੀ। ਪਤਾ ਨਹੀਂ ਕਿਹੜੇ ਕਿਹੜੇ ਪੁੱਠੇ ਸਿੱਧੇ ਕੰਮ ਕਰਦੀ ਰਹਿੰਦੀ ਏ। ਤੇ ਇਹ ਗੈਸ ਮੈਂ ਕਰਦਾ ਬੰਦ ਕਿਉਂਕਿ ਹੋ ਗਏ ਨੇ ਬਲੈਕ। ਤੇ ਐਦਾਂ ਦੇ ਪੁੱਠੇ ਕੰਮ ਕਰਨ ਨੂੰ ਬਹੁਤ ਵਧੀਆ ਹੈ। ਪਤਾ ਨਹੀਂ ਕੀ ਕਰਦੀ ਰਹਿੰਦੀ ਹੈ ਇੱਦਾਂ ਵਾਲਾਂ ਤੇ ਇਹਦੇ। ਪਹਿਲਾਂ ਵਾਲ ਜਦੋਂ ਲੰਬੇ ਸੀ ਉਦੋਂ ਕਟਿੰਗ ਕਰਾ ਦਿਓ, ਕਟਿੰਗ ਕਰਾਓ, ਤੇ ਹੁਣ ਜੇ ਕਰਵਾ ਦਿੱਤੀ ਕਟਿੰਗ ਤੇ ਹੁਣ ਕਹਿੰਦੀ ਲੰਬੇ ਕਰਨੇ ਨੇ। ਤੇ ਮੇਰੇ ਖੁਦ ਦੇ ਬੜੇ ਨਿੱਕੇ ਨਿੱਕੇ ਹੋਏ ਪਏ ਲੋ। ਜਦੋਂ ਮੇਰੇ ਵਾਲ ਛੋਟੇ ਹੋ ਜਾਂਦੇ ਨਾ, ਪਤਲੇ ਪੈ ਜਾਂਦੇ, ਫਿਰ ਮੈਨੂੰ ਹੁੰਦਾ ਕਟਿੰਗ ਕਰਾਵਾਂ, ਕਟਿੰਗ ਕਰਾਉਣ ਨਾਲੇ ਮੇਰੇ ਕੋਲ ਸਾਂਭੇ ਨਹੀਂ ਜਾਂਦੇ, ਫਿਰ ਮੈਨੂੰ ਜੂੜੇ ਜਾੜੇ ਕਰਨੇ ਪੈਂਦੇ, ਫਿਰ ਮੈਂ ਜੂੜਿਆਂ ਜੋਗੀ ਰਹਿ ਜਾਂਦੀ ਹਾਂ। ਇਹਦੇ ਨਾਲ ਬੈਟਰ ਹੈ ਅਸੀਂ ਆਪਣੇ ਵਾਲਾਂ ਨੂੰ ਛੋਟੇ ਰੱਖੀਏ ਇੱਦਾਂ ਹੀ, ਜਦੋਂ ਮਰਜ਼ੀ ਚੱਕਿਆ ਉੱਪਰ ਟੱਕ ਕਰ ਲਿਆ। ਤੇ ਚਲੋ ਬਣੇ ਰਹੋ ਵਲੋਗ ਦੇ ਨਾਲ, ਰੋਟੀ ਪਾਣੀ ਦਾ ਸੋਚੀਏ ਕੀ ਬਣਾਉਣਾ ਹੈ।
ਕਿੱਥੇ ਆ?
ਹੈਂ?
ਭਈਆ।
ਇੱਥੇ ਨਹੀਂ ਬੈਠਾ ਸੀ ਬਾਹਰ ਸੋਫੇ ਤੇ? ਕਿਹਦੇ ਨਾਲ ਗਿਆ?
ਪਤਾ ਨਹੀਂ।
ਮੈਨੂੰ ਲੱਗਾ ਆ ਗਿਆ। ਆ ਲੈ, ਉਹੀ ਹੈ।
ਆਹੋ।
ਉਹੀ ਹੈ। ਇਹਦੀ ਅੱਜ ਵੱਜਣੀਆਂ ਦੇਖੀ। ਇੱਕ ਮਿੰਟ ਦੇਖੀ, ਇਹਦੇ ਵੱਜਣੀਆਂ। ਪਹਿਲਾਂ ਮੈਨੂੰ ਇਹ ਦੱਸ, ਕਿੱਥੇ ਫਿਰਦਾ ਰਹਿਣਾ ਹੈ?
ਬੁਲਟ ਤੇ ਆਇਆ ਸੀ।
ਹਾਂ, ਬੁਲਟ ਨੂੰ ਮੈਂ ਅੱਗ ਲਾਣੀ ਹੈ, ਤੂੰ ਫਿਰਦਾ ਰਹਿਣਾ ਜਦੋਂ ਦੇਖੋ। ਬਾਹਰ ਨਿਕਲ ਲੈ।
ਉਹ ਨਹੀਂ।
ਚਪੇੜ ਮਾਰਨੀ ਮੈਂ। ਨਵੇਂ ਪਖੰਡ ਫੜੇ ਇਹਨੇ।
ਵੀਡੀਓ ਬਣਾਉਣੀ ਕਰਨੀ ਆ।
ਨਵੇਂ ਹੀ ਪਖੰਡ ਫੜੇ ਇਹਨੇ ਫਿਰਨ ਦੇ, ਬਾਹਰੋਂ ਗੰਦੇ ਪੈਰ ਲਿਆਈ ਜਾਂਦਾ ਏ।
ਚੱਲ ਵੀਡੀਓ ਨਾ ਬਣਾ ਮੇਰੀ।
ਵੀਡੀਓ ਨਾ ਬਣਾ। ਐ ਚਿਰਾਗ ਨੂੰ ਲੱਗਦਾ ਮੈਨੂੰ ਕਹਿਣਾ ਪੈਣਾ ਏ।
ਕਿਆ ਯਾਰ, ਤੇ ਮਾਰ ਦੇਣੀ ਆ।
ਦੈਰੂ, ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸ, ਫਿਰਨਾ ਛੱਡਣਾ ਕਿ ਨਹੀਂ ਛੱਡਣਾ?
ਨਹੀਂ।
ਕੀ?
ਮੈਂ ਰੋਜ਼ ਗੇੜੀਆਂ ਲਾਉਣ ਜਾਣਾ, ਫਿਰ ਕੀ ਹੋ ਗਿਆ?
ਕੀ ਫਿਰ ਕੀ ਹੋ ਗਿਆ?
ਕੁਛ ਨਹੀਂ ਹੁੰਦਾ ਯਾਰ, ਗੇੜੀ ਲਾਉਣ ਜਾਈਦਾ।
ਮੈਂ ਤੈਨੂੰ ਇੱਕ, ਹੈਂ?
ਮੈਂ ਤਾਂ ਜਾਂਦੀ, ਮੈਂ ਵੀ ਜਾਇਆ ਕਰਾਂਗੀ।
ਜਦੋਂ ਜਾਂਦੀ ਆ ਉਦੋਂ।
ਕਦੋਂ ਜਾਂਦੀ ਆ?
ਅੱਛਾ।
ਆਪਣੀ ਲੜਾਈ ਬੰਦ ਕਰੋ, ਜਿਹੜੀ ਮੈਂ ਗੱਲ ਕਾਕਾ ਕਹਿੰਨੀ ਪਈ ਨਾ, ਉਹ ਸੁਣ। ਤੂੰ ਨਾ ਪੜ੍ਹਾਈ ਵੱਲ ਧਿਆਨ ਦੇ ਲੈ, 11ਵੀਂ ਦੀ ਪੜ੍ਹਾਈ ਐ।
ਪਹਿਲਾਂ ਤੁਸੀਂ ਕਿਹਾ 10th clear ਕਰ ਲਈ, ਹੁਣ ਤੁਸੀਂ ਕਿਹਾ 11ਵੀਂ।
ਹਾਂ, ਤੇ
11ਵੀਂ ਕਲੀਅਰ ਕਰ ਲਈ, ਫਿਰ ਕਹਿਣਾ 12ਵੀਂ, 12ਵੀਂ ਕਲੀਅਰ ਕਰ ਲਈ, ਫਿਰ ਤੁਸੀਂ ਕਹਿਣਾ ਕੰਮ, ਫਿਰ ਕੰਮ ਕਲੀਅਰ, ਫਿਰ ਵਿਆਹ ਹੋ ਜਾਣਾ, ਵਿਆਹ ਤੋਂ ਬਾਅਦ ਫਿਰ ਜਨਾਨੀ ਨੇ ਆਣਾ, ਜਨਾਨੀ ਨੇ ਕਹਿਣਾ ਮੇਰੇ ਜੋਗਾ ਰਹਿ ਗਈ, ਤੁਸੀਂ ਮੰਨਿਆ ਕਰੋ।
ਚਲੋ। ਤੇਰਾ ਤਾਂ ਪੂਰਾ ਵਿਆਹ ਹੀ ਹੋ ਗਿਆ। ਕੀ ਉਮਰ ਹੈ? ਇੱਕ ਟਾਈਮ ਹੁੰਦਾ ਸਵੇਰ ਦਾ, ਕਿੰਨੇ ਵਾਰੀ ਫਿਰ ਕੇ ਆਇਆ? ਆਹ ਚੌਥੀ ਵਾਰੀ ਗਿਆ ਤੂੰ। ਕੀ ਕਰਨ ਜਾਣਾ? ਚੱਲ ਦੂਜੀ ਵਾਰੀ। ਨਹੀਂ, ਦੂਜੀ ਵਾਰੀ ਚੱਲ ਲਾ ਲੈ। ਕੀ ਕਰਨ ਜਾਣਾ, ਕਿ ਮੈਨੂੰ ਦੱਸ ਐ ਮਾੜਾ।
ਕੁਛ ਤਾਂ ਕਰਨ ਜਾਂਦੇ ਹੀ ਹੋ।
ਕੀ ਕੁਛ? ਕੁੜੀਆਂ ਛੱਡਣ ਜਾਣਾ? ਕੁੜੀਆਂ ਛੱਡਣ ਜਾਣਾ?
ਸਸਤੀਆਂ ਚੀਜ਼ਾਂ ਪਿੱਛੇ ਮੈਂ ਨਹੀਂ ਭੱਜਦਾ।
ਅੱਛਾ, ਇਹ ਕੁੜੀਆਂ ਸਸਤੀਆਂ ਹੁੰਦੀਆਂ ਨੇ? ਜੋ ਤੇਰਾ ਵਿਆਹ ਹੋਣਾ, ਕੁੜੀ ਮਿਲੀ ਨਾ।
ਉਹ ਤਾਂ ਉਦੋਂ ਦੀ ਗੱਲ ਆ, ਉਦੋਂ ਉਹਨੂੰ ਪਿਆਰ ਕਰਾਂਗੇ।
ਹਾਂ, ਤੇ ਲੱਭੇਗਾ ਕੌਣ ਕੁੜੀ? ਜਿੱਦਾਂ ਤੂੰ ਸਸਤੀਆਂ ਦੱਸਦਾ ਪਿਆ ਤਾਂ ਮੈਂ ਮਿਲਣੀਆਂ ਔਖੀਆਂ ਆਈਆਂ।
ਸਸਤੀਆਂ ਕੁੜੀਆਂ ਨਹੀਂ, ਮਤਲਬ ਇਹਨਾਂ ਦੀ ਲਾਇਲਟੀ।
ਮੇਰੀ ਗੱਲ ਸੁਣ ਓਏ।
ਰਾਤ ਨੂੰ ਤੁਸੀਂ ਨਹੀਂ ਆਉਂਦੇ।
ਮੇਰੀ ਗੱਲ ਸੁਣ, ਇੱਕ ਮਿੰਟ, ਮੇਰੀ ਗੱਲ ਸੁਣ। ਐ ਗਲਤ ਕਰਦਾ ਨਾ, ਬਾਰ-ਬਾਰ ਜਾਂਦਾ ਬਾਹਰ। ਅਸੀਂ ਇੱਥੇ ਤੈਨੂੰ ਲੱਭਦੇ ਰਹਿੰਦੇ। ਮੈਂ 2 ਮਿੰਟ ਚ ਭੱਜੀ ਗਈ ਹਾਂ, ਮੈਂ ਕਿਹਾ ਬੁਲਟ ਆਇਆ ਏ, ਚਿਰਾਗ ਆਇਆ, ਮੈਨੂੰ ਲੱਗਦਾ ਮੈਂ
ਠੀਕ ਆ।
ਰੱਖ ਚਾਬੀ।
I'll give you my words, I love you.
ਓ ਚਾਬੀ ਫੜਾ, ਲਵ you. ਪੈਨੇ ਜਾਨੂ, ਇਹ ਦੇਖ ਲੈ, ਛਿੱਤਰ ਖਾਣੇ ਇਹਨੇ ਮੇਰੇ ਕੋ। ਦਾਰੂ, ਮੈਨੂੰ ਕਲਪਾਣਾ, ਚਾਬੀ ਦੇ ਦੇ।
ਮੰਮੀ ਆ।
ਚਾਬੀ ਫੜਾ, ਚਾਬੀ ਫੜਾ, ਨਾ ਕਲਪਾ ਸਾਨੂੰ ਭਰਾਵਾ। ਚਾਬੀ ਫੜਾ, ਹਾਂ।
ਚਾਬੀ ਨਹੀਂ ਮਿਲੂਗੀ ਤੇ ਮੁੰਡਾ ਦੇ ਕੋਲ ਹੀ ਰਹੂਗੀ।
ਆ ਮੁੰਡੇ ਦੇ ਕੋਲ ਰਹੇਗੀ, ਮੁੰਡਾ ਬਾਹਰ ਨਿਕਲ ਕੇ ਦਿਖਾਵੇ, ਮੈਂ ਲੱਤਾਂ ਤੋੜਦੀ ਫਿਰ। ਮੈਨੂੰ ਨਾ ਕਲਪਾ ਦਾਰੂ।
ਲੱਤ ਤੋੜਾਂਗਾ।
ਹਾਂ, ਮੇਰੇ ਚ ਜਿਗਰਾ ਬਹੁਤ ਹੀ।
ਜਾਓ, ਜਾ ਕੇ ਦਿਖਾਊਂਗਾ।
ਛਿੰਨਾ, ਇੱਕ ਮਿੰਟ ਰੁਕ, ਤੈਨੂੰ ਮੈਂ ਜਿਗਰਾ ਦੱਸਦੀ।
ਚੱਲ।
ਮੈਂ ਕੀ ਸੋਚਦੇ ਪਏ ਹੋ?
ਹੂੰ?
ਕੀ ਸੋਚਦੇ ਪਏ ਹੋ?
ਮੈਂ ਕੀ ਸੋਚਣਾ, ਇਹਨੇ ਤੇ ਪਰੇਸ਼ਾਨ ਸਾਨੂੰ ਕਿੰਨਾ ਕੀਤਾ ਹੋਇਆ ਨਾ, ਮੋਇਆ ਫਿਰਦਾ ਈ। ਪਲੱਸ 1 ਹੈ, ਤੂੰ ਪੜ੍ਹ ਲੈ।
ਵੇਲਣਾ ਕਿਉਂ ਰੱਖਿਆ ਹੈ?
ਇਹਦੇ ਵਾਸਤੇ ਰੱਖਿਆ, ਮੈਨੂੰ ਕਹਿੰਦਾ ਤੁਹਾਡੇ ਚ ਜਿਗਰਾ ਹੈਗਾ। ਹੁਣ ਆ ਬਾਹਰ ਨਿਕਲ ਕੇ ਤਾਂ ਕਹਿੰਦਾ ਮੈਂ ਜਿਗਰਾ ਦਿਖਾਨੀ ਮੇਰੇ ਚ ਕਿੰਨਾ ਹੈ। ਮੇਰੇ ਕੋਲ ਜਿਗਰਾ ਪੁੱਛਦਾ ਹੈ। ਮੈਂ ਤੇਰੀ ਲੱਤਾਂ ਤੋੜ ਕੇ ਤੈਨੂੰ ਬਿਠਾ ਦੂੰਗਾ। ਕਿੰਨਾ ਚਾਬੀ ਚਾਬੀ ਕਰਦਾ ਰਿਹਾ ਕਦੀ ਪਾਪਾ ਦਾ ਮੋਟਰਸਾਈਕਲ। 500 ਦਾ ਤੇਲ ਇਹਨੇ 4 ਦਿਨ ਚ ਮੁਕਾਇਆ ਹੀ ਫਿਰ ਫਿਰ ਕੇ। ਇੰਨਾ ਫਿਰਦਾ ਹੀ। ਇਹਨੂੰ ਹੋਸਟਲ ਪਾ ਦਾਂ, ਸੱਚੀ ਦੱਸਾਂ ਦਿਲ ਕਰਦਾ ਮੈਂ।
ਪਾ ਦੋ।
ਸਿਰ ਖਪਾਈ। ਇਹ ਸੁਲਤਾਨਪੁਰ ਗਿਆ ਨਾ ਕਿ ਥੋੜੇ 3-4 ਦਿਨ ਸਾਡੇ ਘਰ ਸ਼ਾਂਤੀ ਸੀ ਹਨਾ। ਰੋਟੀ ਦਵਾਂ ਦਾਰੂ?
ਚਲੋ ਬਣਾਈਏ ਰੋਟੀਆਂ।
ਤੇ ਲੋ ਫਰੈਂਡਸ, ਰੋਟੀ ਵਗੈਰਾ ਖਾ ਕੇ ਹੋ ਗਿਆ ਫ੍ਰੀ, ਕਿਚਨ ਹੋ ਗਈ ਹੋਈ ਪੂਰੀ ਸਾਫ਼। ਤੇ ਉਹ ਦੁਬਾਰਾ ਲੱਗਿਆ ਹੋਇਆ ਕਿਚਨ 'ਚ ਗੰਦ ਪਾਣ। ਦੇਖੀ ਕੀ ਕਰਦਾ ਪਿਆ, ਇੱਕ ਮਿੰਟ ਮਾੜਾ ਜਿਹਾ। ਇਹ ਵੀ ਸਿਰ ਖਪਾਈ ਬਹੁਤ ਤਗੜੀ ਹੈ। ਤੇ ਕਿਚਨ ਵਗੈਰਾ ਸਾਫ਼ ਕਰਤੀ, ਰੋਟੀ ਪਾਣੀ ਵੀ ਖਾ ਲਿਆ ਤੇ ਦੁਬਾਰਾ ਵੜਿਆ ਕਿਚਨ 'ਚ। ਤੇ ਅੱਜ ਇਹ ਮੁੰਡੇ ਦਾ ਸਾਨੂੰ ਸੱਚੀ ਦੱਸਾਂ ਬਹੁਤ ਜ਼ਿਆਦਾ ਕੀਤਾ ਪਰੇਸ਼ਾਨ, ਇੱਕ ਇਹਦੇ ਦੋਸਤਾਂ ਨੇ ਤੇ ਇੱਕ ਇਹਨੇ, ਪਤਾ ਨਹੀਂ ਕਿੱਥੇ ਕਿੱਥੇ ਤੁਰਿਆ ਰਹਿੰਦਾ। ਇਹਦੇ ਨਾਲ ਬੋਲ ਬੋਲ ਕੇ ਮੇਰਾ ਗਲਾ ਤੇ ਆ ਬੱਖੀਆਂ ਦੁਖਣ ਲੱਗ ਪਈਆਂ। ਤੇ ਅੱਜ ਦਾ ਵਲੋਗ ਤਾਂ ਤੁਹਾਨੂੰ ਵਧੀਆ ਹੀ ਲੱਗੇਗਾ, ਕਿਉਂਕਿ ਅੱਜ ਦਾ ਵਲੋਗ 'ਚ ਮੇਰਾ ਪੁੱਤਰ ਜੀ ਆ ਗਿਆ, ਇੰਨੀ ਮਸਤੀ ਹੋ ਗਈ ਹੈ ਨਾ। ਤੇ ਬਾਕੀ ਚਲੋ ਅੱਜ ਦੇ ਵਲੋਗ the and ਕਰਦੇ ਹਾਂ ਅਸੀਂ ਇੱਥੇ। ਟਾਈਮ ਹੋ ਗਏ 11:30। ਮਿਲਦੇ ਹਾਂ ਕੱਲ ਫੇਰ ਇੱਕ ਨਵੇਂ ਵਲੋਗ ਨਾਲ। ਤੇ ਬਣੇ ਰਿਹਾ ਕਰੋ ਤੁਸੀਂ ਵਲੋਗ 'ਚ ਤੇ ਤੁਸੀਂ ਇੰਜੋਏ ਕਰੋ ਵਲੋਗ ਦਾ। ਤੇ ਅਸੀਂ ਮਿਲਦੇ ਹਾਂ ਕੱਲ ਫੇਰ। ਤੇ ਜਿੱਥੇ ਵਲੋਗ ਤੁਹਾਨੂੰ ਲੱਗਦਾ ਵਧੀਆ, ਉੱਥੇ ਕਰ ਦਿਆ ਕਰੋ ਸੋਹਣਾ ਜਿਹਾ ਕਮੈਂਟ ਤੇ ਨਾਲ ਕਰ ਦਿਆ ਕਰੋ ਲਾਈਕ, ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਜਿਹੜੇ ਆਉਂਦੇ ਨੇ ਨਵੇਂ। ਬੈਲ ਆਈਕਨ ਦੇ ਬਟਨ ਨੂੰ ਔਨ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀ ਜਿੰਨੀ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਮਿਲਦੇ ਹਾਂ ਕੱਲ ਫੇਰ ਇੱਕ ਨਵੇਂ ਵਲੋਗ 'ਚ। ਦੇਈ
ਨਹੀਂ ਨਹੀਂ।
ਇਹ ਕੀ ਬਣਾ ਕੇ ਲਿਆਏ ਆ ਵੈਸੇ?
Banana shake.
ਨਾ, ਮੈਂ ਨਹੀਂ ਪੀਣਾ ਬਨਾਨਾ ਸ਼ੇਕ।
Take it.
ਮਤਲਬ ਮੈਨੂੰ ਨਹੀਂ ਦੇਣਾ ਸੀ?
ਨਹੀਂ ਨਹੀਂ, this take it.
ਤੇ ਚਲੋ ਫਰੈਂਡਸ, ਅੱਜ ਦੇ ਵਲੋਗ the and ਕਰਦੇ ਹਾਂ ਅਸੀਂ ਇੱਥੇ ਹੀ। ਮਿਲਦੇ ਹਾਂ ਕੱਲ ਫਿਰ ਇੱਕ ਨਵੀਂ ਸਵੇਰ ਤੇ ਨਵੇਂ ਵਲੋਗ ਨਾਲ। ਤਦ ਤੱਕ ਲਈ ਰਾਧੇ ਰਾਧੇ, ਬਾਏ ਬਾਏ, ਮਿਲਦੇ ਹਾਂ ਕੱਲ ਫਿਰ।